ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ Grewal Agro Farming ਤੇ ਸਵਾਗਤ ਆ ਸਾਰੇ ਭਰਾਵਾਂ ਦਾ। ਅੱਜ ਆਪਾਂ ਫੇਰ ਪਹੁੰਚੇ ਹਾਂ ਬਾਈ ਹਮੀਰ ਸਿੰਘ ਕੋਲੇ ਤੇ ਕਰਾਉਂਦੇ ਹਾਂ ਗੱਲ ਬਾਈ ਨਾਲ। ਬਾਈ ਨੇ ਆਹ ਦੋ ਤਿੰਨ ਪਸ਼ੂ ਵਿਕਾਊ ਕਰੇ ਨੇ, ਕਰਾਉਂਦੇ ਹਾਂ, ਮਿਲਾਉਂਦੇ ਹਾਂ ਬਾਈ ਨਾਲ, ਡਿਟੇਲ ਵੀ ਪੁੱਛਦੇ ਹਾਂ ਸਾਰੀ ਤੇ ਰੇਟ ਵੀ ਵਿੱਚੇ ਹੀ ਕਰਾਵਾਂਗੇ ਤੇ ਬਾਕੀ ਦੇਖਦੇ ਹਾਂ ਬਾਈ ਕੀ ਕਹਿੰਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸੀ ਵੀਰੇ ਪਹਿਲਾਂ।
ਮੇਰਾ ਨਾਮ ਹਮੀਰ ਸਿੰਘ ਹੈ ਜੀ।
ਪਿੰਡ?
ਮੋਰਾਂ ਵਾਲੀ ਸੁਨਾਮ ਜੀ।
ਤੇ ਇੱਕ ਵਾਰੀ ਨਾਂ ਬੋਲ, ਆਹ ਨੰਬਰ ਬੋਲ ਦਿਓ।
98142 43105।
98142 43105।
ਹਾਂਜੀ।
ਕਿੰਨੇ ਪਸ਼ੂ ਵਿਕਾਊ ਕਰਿਆ ਵੀਰੇ ਅੱਜ?
ਤਿੰਨ ਨੇ ਜੀ, ਤਿੰਨ।
ਤਿੰਨ। ਇੱਕ ਆ ਮੀਣੀ ਕੱਟੀ ਨੀਲੀ ਦੀ, ਇੱਕ ਮੱਝ ਤੇ ਇੱਕ ਜਰਸੀ ਗਊ।
ਜਰਸੀ।
ਪਹਿਲਾਂ ਇੱਧਰ ਹੀ ਆ ਜਾਓ।
ਹਾਂਜੀ।
ਜਰਸੀ ਵਾਲਾ ਦੱਸੋ ਕਿਵੇਂ ਆ ਮੂੰਹ ਗੱਲਬਾਤ?
ਇਹ ਦੂਜਾ ਸੂਆ ਸੂ ਜੀ, ਪਲੂਣ ਨੇ ਇਹਨੇ ਦੁੱਧ ਕੱਢਿਆ ਹੈ 18-19 ਕਿਲੋ। ਹੁਣ ਦੂਜਾ ਸੂਆ ਸੂਈ ਹੈ, ਸੂਗੀ 20 ਲੀਟਰ ਤੋਂ ਬਾਹਰ ਦੁੱਧ ਕੱਢ ਦੂਗੀ ਜੀ।
ਅੱਛਾ ਜੀ, ਪਹਿਲੀ ਵਾਰ 18-19 ਕਿਲੋ।
ਹਾਂ ਜੀ, 18-19 ਕੱਢਿਆ।
ਤੇ ਇਹ ਹੁਣ ਪਤਾ ਵੀ ਕਿਹੜੇ ਟੀਕੇ ਦਾ ਤੋਂ ਗੱਭਣ ਆ ਇਹ?
ਨਹੀਂ, ਟੀਕੇ ਦਾ ਨਹੀਂ ਪਤਾ, ਆਪਾਂ ਤਾਂ ਮੁੱਲ ਲਿਆਂਦੀ ਹੈ।
ਅੱਛਾ, ਚਲੋ ਉਹ ਪਤਾ ਕਰਕੇ ਜੇ ਕਿਸੇ ਭਾਈ ਨੂੰ ਹੋਇਆ ਤਾਂ ਦੱਸ ਦਿਓ।
ਹਾਂ,
ਅੱਛਾ, ਤੇ ਇਹਦੇ ਵੀਰੇ ਕਿੰਨੇ ਦਿਨ ਰਹਿੰਦੇ ਆ?
ਇਹ 10 ਦਿਨ ਲੈ ਜੂ ਜੀ ਸੂਣ ਦੇ।
ਅੱਛਾ, ਲਓ ਵੀ ਸੱਜਣੋ, 10 ਦਿਨ ਲੈ ਜੂ ਸੂਣ ਦੇ ਤੇ ਸੀਲ ਠੰਡੀ ਆ, ਮੈਂ ਉੱਪਰਾਂ, ਇਹਦੇ ਲਈ ਕੋਈ ਦਿੱਕਤ ਨਹੀਂ। ਆਹ ਦੇਖੋ ਇਧਰੋਂ ਵੀ ਥਣਾਂ ਦੀ ਦੂਰੀ ਤੇ ਪੂਰਾ ਠੋਸ ਐ, ਲਮਕਵਾ ਨਹੀਂ, ਨਾੜਾਂ ਨੂੜਾਂ ਖੜੀਆਂ ਲੇਵੇ ਤੇ। 10 ਦਿਨ ਲੈ ਜੂ। ਆਹ ਅਗਲੇ ਤੋਂ ਅਗਲੇ ਦਾ ਗੈਪ ਵੀ ਦੇਖ ਲਓ ਤੇ ਆਹ ਪਿਛਲੇ ਤੋਂ ਸਾਈਡਾਂ ਵਾਲਾ ਵੀ ਦੇਖ ਲਓ ਪਿੱਛੋਂ ਦੇਖੋ। ਚਲੋ ਇਹ ਆਹ ਦੇਖੋ, ਦੇਖੋ ਲੇਵਾ ਬਹੁਤ ਉੱਪਰੋਂ ਸ਼ੁਰੂ ਕਰ ਰਹੀ ਆ, ਗੋਲ ਜਿਹਾ ਨਹੀਂ ਹੈ, ਪੂਰਾ ਐਨ ਚੜਾਈ 'ਚ ਲੇਵਾ ਆ ਰਿਹਾ ਤੇ ਥਣ ਜਮਾਂ ਐਨ ਮੁੱਠੀ ਵਾਲਾ। ਚਾਹੇ ਤੁਸੀਂ ਕਹਿ ਲਓ ਬਈ ਆਪਣਾ ਮਸ਼ੀਨ ਲਾਉਣੀ ਆ ਕਿਸੇ ਭਰਾ ਨੇ ਤਾਂ ਮਸ਼ੀਨ ਲਾ ਲਓ, ਕੋਈ ਦਿੱਕਤ ਨਹੀਂ ਹੈਗੀ। ਮੂੰਹ ਮੱਥੇ ਦੀ ਸੋਹਣੀ ਆ, ਆਮ ਕੱਦ ਜੋ ਜਰਸੀਆਂ ਦੇ ਹੁੰਦੇ ਆ, ਟੋਆ ਟੂਆ ਪੈਂਦਾ, ਬੋਦੀ ਬੋਦੀ ਵਾਲੀ ਕਹਿ ਲਓ, ਟੋਏ ਵਾਲੀ ਕਹਿ ਲਓ, ਹਨਾ। ਇਹ ਤੁਹਾਡੇ ਸਾਹਮਣੇ ਆ, 20 ਕਿੱਲੋ ਤੋਂ ਬਾਹਰ ਬਾਈ ਕਹਿੰਦਾ ਦੁੱਧ ਦੇ ਦੂ। ਤੇ ਵੀਰੇ ਇਹਦਾ ਰੇਟ ਕੀ ਹੋਊਗਾ?
ਰੇਟ ਇਹਦਾ ਮੁੱਲ 75,000 ਹੈ, 70 ਦੀ ਦੇ ਦਾਂਗੇ ਜੀ।
ਲਓ ਜੀ, 70 ਦੀ ਹੋ ਜੂਗੀ, ਬਾਈ ਕਹਿੰਦਾ 75,000 ਮੁੱਲ ਆ। ਤੇ ਬਾਕੀ ਜਦੋਂ ਬੰਦਾ ਸਾਹਮਣੇ ਆਉਂਦਾ ਹਨਾ, ਆ ਕੇ ਬਾਈ ਆਪਦੀ ਤਸੱਲੀ ਕਰੋ ਤੇ ਰੇਟ ਤਾਂ ਚਲੋ ਹੋ ਜਾਂਦਾ, ਕੋਈ ਗੱਲ ਨਹੀਂ, ਦੇਣ ਵਾਲੇ ਨੇ ਦੇਣੇ ਹੁੰਦੇ ਆ, ਮੰਗਣ ਵਾਲੇ ਨੇ ਮੰਗਣਾ ਹੁੰਦਾ। ਤੇ ਅੱਛਾ ਵੀਰੇ, ਆਹ ਚੋ ਮੱਝ ਦੀ ਦੱਸੋ।
ਇਹ ਲੀਲੀ ਰਾਵੀ ਹੈ ਜੀ, 6-7 ਦਿਨਾਂ ਦੀ ਸੂਈ ਹੋਈ ਹੈ, ਹੁਣ 15 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਹਾਂ, ਅੱਛਾ, ਚਾਹੇ ਕੋਈ ਚੋ ਲਵੇ।
ਚੋ ਕੇ ਲੈ ਜਾਓ ਜੀ 4 ਟਾਈਮ ਚਾਹੇ।
ਚਲੋ ਜੀ, ਦੇਖੋ ਨਿਸ਼ਾਨੀਆਂ, ਆਹ ਮੱਥਾ ਬੱਲਾ ਆ ਗਿਆ ਹਨਾ, ਨੱਕ ਤੇ ਵੀ ਨਿਸ਼ਾਨ ਆ ਤੇ ਧੁੰਨ ਤੇ ਵੀ ਆ ਗਿਆ, ਪਿੱਛੇ ਚਾਰੇ ਪੈਰ ਧੋਤੇ ਆ ਗਏ ਤੇ ਸਿੰਗ ਥੋੜਾ ਜਿਹਾ ਹੈ ਖੁੱਲਾ ਪਰ ਜੱਚਦਾ ਸਰੀਰ ਤੇ, ਭਾਰੇ ਸਰੀਰ ਦੀ ਆ।
ਧੁੰਨ ਤੇ ਵੀ ਆ ਗਿਆ ਜੀ।
ਤੇ ਆਹ ਦੇਖੋ ਲੇਵਾ, ਦੇਖੋ, 15 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ। ਇਹ ਤਾਂ ਚਲੋ ਗਊ ਤਾਂ ਸੂਣ ਵਾਲੀ ਸੀ, ਇਹ ਤਾਂ ਹੁਣ ਹਨਾ ਉਹ ਤਾਂ ਸਮਾਂ ਹੀ ਦੱਸੂ, ਤੇ ਇਹ ਮੱਝ ਤਾਂ ਸੂਈ ਸਵਾਈ ਆ। ਜੇਰ ਜੂਰ ਡਾਨਾ ਵੀਰੇ ਸਾਰਾ ਕੁਛ ਇਹਦਾ।
ਹਾਂ, ਜੇਰ ਜੂਰ ਐਨ ਓਕੇ ਜੀ।
ਤੇ ਬਾਕੀ ਬਾਈ ਹੁਣ ਆਪਦਾ ਚੋ ਕੇ ਜਿਵੇਂ ਤੁਹਾਡੀ ਤਸੱਲੀ ਹੁੰਦੀ ਆ, ਘਰ ਪੂਰਾ ਹੁੰਦਾ ਹਨਾ, ਉਸੇ ਢੰਗ ਨਾਲ।
ਹਾਂਜੀ ਹਾਂਜੀ, ਚਾਰ ਟਾਈਮ ਚੋਵੋ ਜੀ ਚਾਹੇ ਮੇਰੇ ਕੋਲ।
ਤੇ ਚਲੋ ਬਾਈ ਕੋਲੇ ਰਹਿਣ ਖਾਣ ਪੀਣ ਦਾ ਸਾਰਾ ਪ੍ਰਬੰਧ ਆ, ਕੋਈ ਦਿੱਕਤ ਨਹੀਂ। ਆਹ ਦੇਖੋ ਲੇਵੇ ਤੇ ਨਾੜਾਂ ਨੂੜਾਂ ਬਹੁਤ ਨੇ, ਥਣਾਂ ਦੀ ਦੂਰੀ ਸਾਰਾ ਕੁਛ ਮੂਹਰੋਂ ਪਿੱਛੋਂ ਆ ਨਾ ਚੰਗਾ ਘੁਮਾਈ, ਤੇ ਵਜਨ ਦੇ ਵਿੱਚ ਆ ਮੱਝ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਵੀਰੇ ਖੋਲੋਗੇ ਮਾੜਾ ਜਿਹਾ ਇਹਨੂੰ?
ਹਾਂ, ਖੋਲ ਦਨੇ।
ਲਓ ਤੁਹਾਨੂੰ ਤੋਰ ਕੇ ਵੀ ਦਿਖਾ ਦਈਏ ਇੱਕ ਵਾਰੀ। ਲਓ ਜੀ, ਤੋਰਾ ਤੂਰਾ ਤਾਂ ਬਹੁਤ ਸੋਹਣਾ ਲਿਆ ਵੀਰੇ, ਮੋੜ ਲਿਆ, ਕੋਈ ਐਸੀ ਗੱਲ ਨਹੀਂ। ਚੜਾਈ ਚੜੂਈ ਬਹੁਤ ਪਿੱਠ ਦੀ ਤੇ ਪਤਲੀ ਚਮੜੀ ਦੀ ਆ ਗਈ। ਬਸ ਇੱਕ ਚੀਜ਼ ਹੈਗੀ ਆ, ਅੱਖਾਂ 'ਚ ਜਵਾਬ ਤਾਂ ਹੈਗਾ, 20 ਕੁ ਪੈਸੇ ਜਵਾਬ ਆ ਅੱਖਾਂ ਦੇ ਵਿੱਚ। ਉਹ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀਆਂ ਦੁੱਧ ਵਾਲਾ, ਤੇ ਬਾਕੀ ਘਰ ਸਾਰਾ ਪੂਰਾ ਕਰੂਗੀ। ਤੇ ਇਹ ਤੀਜੇ ਸੂਏ ਸੂਈ ਆ ਵੀਰੇ ਹਨਾ?
ਤੀਜੇ ਸੂਏ ਸੂਈ ਹੈ ਜੀ। ਪਹਿਲੇ ਸੂਏ ਦਾ ਕੱਟਾ ਸੀ, ਦੂਜੇ ਸੂਏ ਦੀ ਆ ਕੱਟੀ ਹੈ, ਤੀਜੇ ਸੂਏ ਫੇਰ ਕੱਟਾ ਦੇਤਾ ਜੀ ਇਹਨੇ।
ਹਾਂ, ਦੂਜੇ ਸੂਏ ਦੀ ਆਹ ਕੱਟੀ।
ਹਾਂਜੀ।
ਤੇ ਇਹਦਾ ਰੇਟ
ਇਹਦਾ ਰੇਟ ਹੈਗਾ 1,40,000 ਜੀ।
1,40,000।
ਹਾਂਜੀ।
ਲਓ ਵੀਰੇ, 1,40,000 ਰੇਟ ਆ, 15 ਕਿਲੋ ਦੁੱਧ ਤੇ ਹਫ਼ਤੇ ਕੁ ਦੀ ਇਹ ਸੂਈ ਆ। ਤੇ ਤਕਰੀਬਨ ਤੁਹਾਨੂੰ ਦਿਖਾਉਣਾ ਮੈਂ, ਆ ਨਾੜੂਆ ਵੀ ਦੇਖੋ ਹਲੇ ਹੈਗਾ ਤਾਜ਼ਾ ਹੀ ਆ ਹਨਾ। ਤੇ 15 ਕਿਲੋ ਦੁੱਧ ਚੋ ਲਿਓ ਬਾਈ ਆਪਦਾ,
ਹਾਂਜੀ ਹਾਂ। ਖਾਣ ਪੀਣ ਦੀ ਬੜੀ ਖੁੱਲੀ ਹੈ ਜੀ, ਜੋ ਮਰਜ਼ੀ ਪਾਓ ਉਹੀ ਖਾ ਜਾਂਦੀ ਹੈ।
ਖੁੱਲ੍ਹਾ ਹੀ ਪਸ਼ੂ ਦੁੱਧ ਕੱਢਦਾ ਬਾਈ, ਖੁੱਲ੍ਹਾ ਹੀ ਕੱਢਦਾ। ਅੱਛਾ, 1,40 ਰੇਟ ਆ ਬਾਈ, ਆਪਦਾ ਚੋ ਲਿਓ। ਤੇ ਰੇਟ ਵਾਲੀ ਗੱਲ ਕੋਈ ਦਿੱਕਤ ਨਹੀਂ ਹੈਗੀ, ਸਾਹਮਣੇ ਆ ਕੇ ਜਦੋਂ ਬੰਦਾ ਨਿਬੜਦਾ ਨਾ ਉਦੋਂ ਗੱਲ ਹੋਰ ਹੋ ਜਾਂਦੀ ਹੈ, ਰੇਟ ਤਾਂ ਆਪਾਂ ਨੇ ਕਹਿਣਾ ਹੀ ਹੁੰਦਾ। ਤੇ ਲਓ ਜੀ, ਇਹ ਤੋਂ ਬਾਅਦ ਆ ਗਈ ਆ ਕੱਟੀ। ਅੱਛਾ ਬਾਈ, ਇਹ ਕੱਟੀ ਦੀ ਡਿਟੇਲ
ਇਹ ਇਸੇ ਮੈਂਸ ਦੀ ਕੱਟੀ ਹੈ ਜੀ।
ਐਸੇ ਦੀ ਇਹ ਸਾਰਾ
ਹਾਂਜੀ। ਪਹਿਲੇ ਸੂਏ ਕੱਟਾ ਦਿੱਤਾ, ਦੂਜੇ ਸੂਏ ਕੱਟੀ ਦਿੱਤੀ।
ਹਾਂ।
ਇਹ ਕੱਟੀ ਹੈਗੀ ਨਾਭੇ ਵਾਲੇ ਸਾਨ ਦੀ।
ਅੱਛਾ,
ਹਾਂ, ਉਹ ਕਹਿੰਦੇ ਵੀ ਪਹਿਲਾਂ ਕੱਟਾ ਦਿੱਤਾ, ਹੁਣ ਕੱਟੀ ਵਧੀਆ ਝੋਟੇ ਦੀ ਬੱਚਾ ਦੇ ਦੇ ਜੀ।
ਹੈ
ਹੁਣ ਕੱਟਾ ਵੀ ਦੁਬਾਰੇ ਫਿਰ ਵਧੀਆ ਨਹੀਂ ਦਿੱਤਾ ਜੀ ਇਹਨੇ।
ਕੱਟਾ ਵੀ ਵਿਚਾਲੇ ਕੱਟਾ। ਅਸਲ 'ਚ ਬਾਈ ਪਤਾ ਕੀ ਆ, ਡਾਕਟਰ ਵਧੀਆ ਨਹੀਂ ਹੋਣੇ, ਜਿਵੇਂ ਨੀਲੀ ਮੱਝ ਸੀ, ਇਹਦੇ ਤੇ ਟੀਕਾ ਕਈ ਵਾਰੀ ਕਾਲੇ ਸਾਹਨ ਦਾ ਕ੍ਰੋਸ ਪਵਾਤਾ ਕਿਤੇ ਮੁਰਰਾ ਦਾ ਹਨਾ, ਉਹ ਕੰਮ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਕੱਟੀ ਨਾਭੇ ਵਾਲੀ ਦੀ ਜੀ।
ਪਰ ਇਹ ਨਾਭੇ ਵਾਲੀ ਦੀ, ਪਰ ਇਹ ਕਿਉਂ ਦਿੱਤੀ ਬਾਈ? ਇਹ ਤਾਂ ਕੱਟੀ ਤਾਂ ਜਿਵੇਂ ਮਾਂ ਦੀਆਂ ਅੱਖਾਂ 20 ਕੁ ਪੈਸੇ ਚਿੱਟੀਆਂ ਨੇ, ਇਹ ਤਾਂ ਸਾਰਾ ਕੁਛ ਪੂਰਾ ਕਰੀ ਖੜੀ ਆ।
ਇਹ ਝੋਟੇ ਤੇ ਗਈ ਹੈ ਜੀ।
ਤੇ ਉਹ ਤਾਂ ਗੱਲ ਹੈਗੀ, ਪਰ ਇਹ
ਹਾਂ, ਇਹਦੀਆਂ ਅੱਖਾਂ ਵੀ ਪਿਓਰ ਬਿੱਲੀਆਂ ਨੇ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਇਹਦੇ ਸਿੰਗ ਹਲਦੇ ਆ?
ਨਾ, ਸਿੰਗ ਨਹੀਂ ਹਲਦੇ ਜੀ।
ਸਿੰਗ ਨਹੀਂ ਹਲਦੇ। ਅੱਛਾ, ਤੇ ਲਓ ਜੀ, ਅੱਖਾਂ ਮੀਣੀਆਂ, ਪੈਰ ਆ ਗਏ, ਆਹ ਦੇਖੋ। ਤੇ ਝੋਟੀ ਥੋੜਾ ਜਿਹਾ ਲਿੱਸਪਣਾ। ਇਹ ਉਮਰ ਕਿੰਨੀ ਆ ਵੀਰੇ ਇਹਦੀ?
ਇਹ 13-14 ਕੁ ਮਹੀਨਿਆਂ ਦੀ ਹੈ ਜੀ।
ਅੱਛਾ, ਤੇ ਲੰਬਾਈ ਲੰਬੂਈ ਬੇਲ ਬਹੁਤ ਆ, ਕੱਦ ਤਾਂ ਮਨ ਕਰੇ ਬਹੁਤ ਜ਼ਿਆਦਾ ਨਾ ਕਰੇ ਹਨਾ, ਮੱਝ ਆਪਦੀ ਆਪਦੀ ਮਾਂ ਵਾਂਗੂ।
ਹਾਂਜੀ। ਪੂੰਛ ਮਾਂ ਤੋਂ ਵੀ ਜ਼ਿਆਦਾ ਚਿੱਟੀ ਹੈ ਜੀ ਇਹਦੀ।
ਤੇ ਪੂੰਛ ਦੇਖੋ, ਪੂੰਛ ਆਹ ਦੇਖੋ, ਆ ਮਾਂ ਇਹਦੀ, ਉਹ ਧੀ ਦੀ ਪੂੰਛ ਜ਼ਿਆਦਾ ਚਿੱਟੀ ਆ ਉਹਦੇ ਨਾਲ।
ਜ਼ਿਆਦਾ ਚਿੱਟੀ ਹੈ ਜੀ, ਇਹ ਤਾਂ ਅੱਧ ਤੋਂ ਵੀ ਜ਼ਿਆਦਾ ਚਿੱਟੀ ਹੈ ਜੀ ਪੂੰਛ ਇਹਦੀ।
ਹਾਂ, ਇਹ ਤਾਂ ਸੂ ਦੇ ਨੇੜੇ ਜਿਹੀ ਜਾ ਲੱਗੀ ਹੈ ਨਾ।
ਹਾਂਜੀ। ਪਿੱਠ ਪੁੜਾ ਬਹੁਤ ਹੈ ਜੀ, ਮਾਂ ਨਾਲੋਂ ਵੱਧ ਹੈ।
ਲਓ ਜੀ, ਘੁਮਾਇਓ ਇਹਨੂੰ। ਇਹ ਇੱਕ ਮਿੰਟ।
ਚੱਡੀ ਦੇਖੋ ਜੀ।
ਲਓ ਵੀ ਸੱਜਣੋ, ਲੇਵਾ ਦੇਖੋ ਇਹਦਾ ਹਨਾ, ਤੇ ਬਹੁਤ ਦੂਰ ਦੂਰ ਥਣ ਗੈਪ ਤੇ ਝੋਲੀ ਝਾਲੀ ਕੱਟੀ ਨੇ ਚੰਗੀ ਛੱਡੀ ਆ।
ਹਾਂਜੀ।
ਹੋਇਓ ਮੂਹਰੇ ਮਾੜਾ ਜਿਹਾ।
ਲਓ ਜੀ।
ਲਓ ਜੀ, ਲਓ ਵੀ ਸੱਜਣੋ, ਦੇਖੋ ਦੇਖੋ ਝੋਲੀ। ਪਸ਼ੂ ਚਲੋ ਹੱਥ ਨਹੀਂ ਲਵਾਉਂਦੇ, ਝੋਲੀ ਬਹੁਤ ਚੰਗੀ ਆ ਕੱਟੀ ਦੀ। ਅੱਛਾ ਬਾਈ ਜੀ, ਇਹਦਾ ਰੇਟ?
ਇਹਦਾ 42,000 ਹੈ ਜੀ।
ਇਹਦਾ 42,000 ਰੁਪਈਆ।
ਹਾਂਜੀ। ਹੋਊਗੀ ਮੀਣੀ ਹੋਈ ਇਹ। ਥੋੜਾ ਜਿਹਾ ਸਿੰਗ ਜਦੋਂ।
ਤੇ ਮਾਂ ਵਾਂਗੂ ਲੰਬਾਈ ਲੰਬੂਈ ਦੇਖੋ, ਮਾਂ ਦੀ ਲੰਬਾਈ ਵੀ ਬਹੁਤ ਆ ਤੇ ਲੇਵੇ ਲੂਵੇ ਦੀ ਬਹੁਤ ਜ਼ਿਆਦਾ ਖੁੱਲੀ ਨਾੜਾਂ ਨੂੜਾਂ ਵਾਲੀ। ਉਵੇਂ ਹੀ ਆਹ ਧੀ ਦੀ ਲੰਬਾਈ ਦੇਖੋ, ਬਹੁਤ ਜ਼ਿਆਦਾ ਲੰਬਾਈ ਆ। ਬਰੀਕ ਬਰੂਕ ਇਹ ਵੀ ਪਤਲੇ ਪੰਡੇ ਦੀ ਆ ਜਮਾਂ ਹੀ ਦੇਖੋ। ਤੇ ਪੂੰਛ ਵੀ ਘੁਮਾਇਓ ਮਾੜਾ ਜਿਹਾ, ਪੂੰਛ ਦੇਖੋ, ਅਗਲਾ ਕਹਿੰਦਾ ਹਨਾ।
ਲਓ ਜੀ।
ਐਂ ਕਰੋ, ਇਹਨੂੰ ਇਕੱਠੀ ਜੀ ਕਰਿਓ, ਐਂ ਰੱਸੇ ਵਾਂਗੂ ਇਕੱਠੀ ਹੋ ਜਾਂਦੀ ਆ ਦੇਖੋ। ਤੇ ਲਓ ਬਾਈ, ਇਹਦਾ ਬਾਈ 13-14 ਮਹੀਨੇ ਦੀ ਕੱਟੀ ਆ। ਇਹਦਾ ਇਹ ਸਾਰਾ ਕੁਛ, ਇਹ ਪੂੰਛ, ਇਹਦੇ ਮੂੰਹ ਦੇ ਥੱਲੇ ਵੀ ਚਿੱਟਾ, ਉਹ ਦੇਖੋ ਚਿੱਟਾ ਨਿਸ਼ਾਨ ਆ। ਤੇ 40-42 ਹਜ਼ਾਰ ਦੀ ਬਾਈ ਕਹਿੰਦਾ ਕੱਟੀ ਦੇ ਦਾਂਗੇ। 1,40,000 ਦੀ 15 ਕਿਲੋ ਦੁੱਧ ਦੇ ਉੱਤੇ ਮੱਝ ਦੇ ਦਾਂਗੇ। ਤੇ ਆਹ ਲਓ ਜੀ, ਆਹ ਆ ਗਈ ਗਊ। ਗਊ ਦੇ 10 ਕੁ ਦਿਨ ਰਹਿੰਦੇ ਆ, ਇਹ ਦੇ ਦਾਂਗੇ ਬਾਈ ਕਹਿੰਦਾ ਵੀ 70,000 ਰੁਪਈਏ ਦੀ। ਬਾਕੀ ਬਾਈ ਜਿਹਨੂੰ ਚੰਗੀ ਲੱਗੇ ਆਪਦਾ ਆਇਓ, ਚੋ ਲਿਓ ਹਨਾ, ਜਿਵੇਂ ਸੈੱਟ ਲੱਗੂਗਾ, ਕੋਈ ਦਿੱਕਤ ਨਹੀਂ ਹੈਗੀ। ਚਲੋ ਠੀਕ ਆ ਬਾਈ, ਜਿਹੜੇ ਭਰਾ ਨੂੰ ਪਸੰਦ ਆਈਆਂ ਬਾਈ ਨੂੰ ਫੋਨ ਕਰਿਓ, ਨੰਬਰ ਸਕਰੀਨ ਤੇ ਚੱਲ ਰਿਹਾ। ਠੀਕ ਆ ਜੀ।